ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ, ਬਹੁਤ ਸੋਹਣੀ ਗੱਲ ਆ nakodar darbar ਬਾਰੇ। ਥੰਬਨੇਲ ਤੁਸੀਂ ਸਾਰਿਆਂ ਨੇ ਪੜ੍ਹ ਲਿਆ ਆ। ਬਾਈ ਕਾਸ਼ੀਨਾਥ ਜਿਹੜਾ ਸਿੰਗਰ ਆ, ਬਹੁਤ ਅੱਜ ਦੇ ਟਾਈਮ ਦੇ ਵਿੱਚ ਚਰਚਾ ਦੇ ਵਿੱਚ ਆ ਤੇ ਬਹੁਤ ਸੋਹਣਾ ਬਾਈ ਗਾਉਂਦਾ ਆ, ਬਹੁਤ ਸੋਹਣੀਆਂ ਗੱਲਾਂ ਕਰਦਾ। ਬਾਈ ਕਾਸ਼ੀਨਾਥ ਦੀਆਂ ਗੱਲਾਂ ਦੇ ਵਿੱਚੋਂ ਇੱਕ ਗੱਲ ਮੈਂ ਸੁਣੀ ਸਟੇਜ ਤੇ, ਜਿਹੜੀ ਕਿ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ ਤੇ ਉਹੀ ਗੱਲ ਮੈਂ ਅੱਜ ਤੁਹਾਡੇ ਸਾਹਮਣੇ ਸਾਂਝੀ ਕਰਨੀ ਆ, ਕਿਉਂਕਿ ਚਾਹੇ ਮੈਂ ਆ, ਚਾਹੇ ਤੁਸੀਂ ਹੋ, ਚਾਹੇ ਬਾਈ ਕਾਸ਼ੀਨਾਥ ਆ, ਚਾਹੇ ਕੋਈ ਹੋਰ ਕੋਈ ਵੀ ਇਨਸਾਨ ਹੋਵੇ ਜਿਹੜਾ ਕਿਸੇ ਵੀ ਮੁਕਾਮ ਤੇ ਪਹੁੰਚਿਆ ਹੋਵੇ, ਕਈ ਵਾਰੀ ਕੀ ਹੁੰਦਾ, ਜਿਹੜੀਆਂ ਗੱਲਾਂ ਆਪਾਂ ਨੂੰ ਕਿਸੇ ਹੋਰ ਤੋਂ ਸਿੱਖਣ ਨੂੰ ਮਿਲ ਜਾਂਦੀਆਂ ਨਾ, ਉਹ ਗੱਲਾਂ ਆਪਾਂ ਨੂੰ ਕਦੇ ਕਿਤੋਂ ਨਹੀਂ ਮਿਲਦੀਆਂ, ਆਪਾਂ ਕਦੇ ਸਿੱਖੀਆਂ ਨਹੀਂ ਹੁੰਦੀਆਂ। ਸੋ ਇਦਾਂ ਹੀ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਗੱਲ ਸਿੱਖਣ ਨੂੰ ਮਿਲਦੀ ਰਹਿੰਦੀ ਆ, ਸਮਝਣ ਨੂੰ ਮਿਲਦੀ ਰਹਿੰਦੀ ਆ, ਸੁਣਨ ਨੂੰ ਮਿਲਦੀ ਰਹਿੰਦੀ ਆ। ਸੋ ਬਾਈ ਨੇ ਇੱਕ ਗੱਲ ਸੁਣਾਈ ਸਟੇਜ ਦੇ ਉੱਤੇ, ਕਹਿੰਦੇ ਕਿ nakodar darbar ਆਪਾਂ ਜਦੋਂ ਜਾਂਦੇ ਆ, ਉੱਥੇ ਚਾਹ ਪੀਂਦੇ ਆ, ਚਾਹ ਦਾ ਲੰਗਰ ਛਕਦੇ ਆ, ਉਹ ਚਾਹ ਹਮੇਸ਼ਾ ਕੱਪਾਂ ਦੇ ਵਿੱਚ ਹੀ ਮਿਲਦੀ ਆ। ਆਪਾਂ ਸਾਰਿਆਂ ਨੇ ਦੇਖਿਆ ਰੰਗ ਬਰੰਗੇ ਕੱਪ ਹੁੰਦੇ ਨੇ ਅਲੱਗ-ਅਲੱਗ, ਸੋਹਣੇ ਸੋਹਣੇ ਅਲੱਗ-ਅਲੱਗ ਹਨਾ, ਕੱਪਾਂ ਦੇ ਵਿੱਚ ਚਾਹ ਮਿਲਦੀ ਆ। ਤੇ ਕਦੇ ਆਪਾਂ ਇਹ ਸੋਚਿਆ ਕਿ ਉਹ ਚਾਹ ਕੱਪਾਂ ਦੇ ਵਿੱਚ ਹੀ ਕਿਉਂ ਮਿਲਦੀ ਆ? ਤੇ ਬਾਈ ਕਾਸ਼ੀਨਾਥ ਨੇ ਇਹੀ ਗੱਲ ਉੱਥੇ ਸਾਂਝੀ ਕੀਤੀ। ਕਹਿੰਦੇ ਕਿ ਸਾਈਂ ਲਾਡੀ ਸ਼ਾਹ ਸਰਕਾਰ ਜਿਹੜੇ ਕੱਪਾਂ ਦੇ ਵਿੱਚ ਚਾਹ ਪਿਲਾਉਂਦੇ ਸੀ, ਉਹਨਾਂ ਕਾਰਨ ਇਹ ਸੀ ਕਿ ਸਾਈਂ ਜੀ ਕਹਿੰਦੇ ਹੁੰਦੇ ਸੀ ਕਿ ਇਹ ਜਿਹੜੀ ਸੰਗਤ ਦਰਬਾਰ ਆਉਂਦੀ ਆ ਨਾ ਮੱਥਾ ਟੇਕਣ ਵਾਸਤੇ, ਇਹ ਇਹ ਸੰਗਤ ਨਹੀਂ ਹੈਗੀ, ਇਹ ਸਾਡੇ ਰਿਸ਼ਤੇਦਾਰ ਨੇ। ਜਿਵੇਂ ਆਪਣੇ ਘਰੇ ਕੋਈ ਮਹਿਮਾਨ ਆਉਂਦਾ ਨਾ, ਖਾਸ ਕੋਈ ਰਿਸ਼ਤੇਦਾਰ ਆਉਂਦਾ, ਤਾਂ ਆਪਾਂ ਕੀ ਕਰਦੇ ਹਾਂ? ਆਪਾਂ ਉਹ ਭਾਂਡੇ ਲੱਭਦੇ ਹਾਂ, ਮਿੱਟੀ ਦੇ, ਚੀਨੀ ਦੇ ਮਹਿੰਗੇ ਵਾਲੇ ਕੱਪ ਲੱਭਦੇ ਹਾਂ ਕਿ ਉਹਨਾਂ 'ਚ ਉਹਨਾਂ ਨੂੰ ਚਾਹ ਪਿਲਾਉਣੀ ਆ, ਉਹਨਾਂ 'ਚ ਉਹਨਾਂ ਨੂੰ ਰੋਟੀ ਖਵਾਉਣੀ ਆ, ਕਿਉਂਕਿ ਉਹ ਰਿਸ਼ਤੇਦਾਰ ਹੁੰਦੇ ਆਪਣੇ ਖਾਸ। ਸੋ ਸਾਈਂ ਲਾਡੀ ਸ਼ਾਹ ਸਰਕਾਰ ਕਹਿੰਦੇ, ਇਹ ਕਹਿੰਦੇ ਹੁੰਦੇ ਸੀ ਕਿ ਇਹ ਸਾਡੇ ਰਿਸ਼ਤੇਦਾਰ ਨੇ, ਜਿੰਨੀ ਵੀ ਸੰਗਤ ਦਰਬਾਰ ਆਉਂਦੀ ਆ ਨਾ, ਇਹ ਮੇਰੇ ਰਿਸ਼ਤੇਦਾਰ ਨੇ, ਤਾਂ ਇਹਨਾਂ ਨੂੰ ਕੱਪਾਂ ਦੇ ਵਿੱਚ ਹੀ ਚਾਹ ਪਿਲਾਉਣੀ ਆ ਹਮੇਸ਼ਾ। ਸੋ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਉਹੀ ਗੱਲ ਅੱਜ ਤੱਕ ਚੱਲ ਰਹੀ ਆ, ਉੱਥੇ ਕੱਪਾਂ ਦੇ ਵਿੱਚ ਹੀ ਚਾਹ ਚੱਲ ਰਹੀ ਆ, ਅਲੱਗ-ਅਲੱਗ ਤਰ੍ਹਾਂ ਦੇ ਕੱਪ, ਰੰਗ ਬਰੰਗੇ ਕੱਪ, ਸੋਹਣੇ ਸੋਹਣੇ ਕੱਪ। ਸੋ ਤੁਸੀਂ ਵੀ ਜੇ ਸੋਚਦੇ ਹੋ ਕਿ nakodar darbar ਕੁਛ ਤੋਹਫਾ ਲੈ ਕੇ ਜਾਈਏ, ਤਾਂ ਮੈਂ ਤਾਂ ਇਹੀ ਕਹੂੰਗਾ, ਤੁਸੀਂ nakodar darbar ਜਦੋਂ ਵੀ ਲੈ ਕੇ ਜਾਣਾ ਆ, ਇੱਕ ਕੱਪ ਦਾ ਸੈੱਟ, ਜਿਹੜਾ ਚਾਹ ਦੇ ਕੱਪਾਂ ਦਾ ਸੈੱਟ ਹੁੰਦਾ, ਕਦੇ ਉਹ ਲੈ ਜਾਓ, ਤੁਹਾਡੀ ਸੇਵਾ ਲੱਗ ਜੂਗੀ ਤੇ ਚਾਹ ਦੇ ਲੰਗਰ ਦੇ ਵਿੱਚ ਯੋਗਦਾਨ ਪੈ ਜਾਊਗਾ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। jai sai ji ਦੀ।